ਅੱਜ ਆਪਾਂ ਫੇਰ ਦੁਬਾਰੇ ਗੱਲ ਭਾਈ ਅਮ੍ਰਿਤਪਾਲ ਸਿੰਘ ਦੇ ਵਿਸ਼ੇ ਤੇ ਗੱਲ ਕਰਦੇ ਹਾਂ। ਤੁਹਾਨੂੰ ਮੈਂ ਸਵੇਰੇ ਜਿਹੜੀ ਵੀਡੀਓ ਪਾਈ ਆ, ਉਹਦੇ ਵਿੱਚ ਪੂਰਾ ਸੱਚ ਆ ਜਿਹੜਾ ਮੈਂ ਤੁਹਾਨੂੰ ਸੁਣਾ ਦਿੱਤਾ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਜਲਦੀ ਰਿਹਾਈ ਹੋਣ ਵਾਲੀ ਆ ਤੇ ਹਾਈ ਕੋਰਟ ਦਾ ਜਿਹੜਾ ਫੈਸਲਾ ਜਲਦੀ ਆ ਜਾਵੇਗਾ ਤੁਹਾਡੇ ਵਿੱਚ ਆ। ਤੁਹਾਨੂੰ ਜਿਹੜੀ ਮੈਂ ਖੁਸ਼ਖਬਰੀ ਜਿਹੜੀ ਆ ਸੁਬਾਹ ਦੀ ਦੱਸੀ ਆ, ਪਰ ਕੁਝ ਕੁ ਵੀਰਾਂ ਦੇ ਸਾਡੇ ਫੋਨ ਆਏ ਨੇ, ਉਹਨਾਂ ਦੇ ਵਿੱਚੋਂ ਕੁਝ ਕੁ ਆਮ ਆਦਮੀ ਪਾਰਟੀ ਦੇ ਬੰਦੇ ਸੀ, ਕੁਝ ਕੁ ਹੋਰ ਸੀ। ਉਹ ਕਹਿੰਦੇ ਇੱਥੇ ਭਗਵੰਤ ਮਾਨ ਦਾ ਰਾਜ ਆ ਪੰਜਾਬ ਦੇ ਵਿੱਚ ਆ, ਇਹ ਭਗਵੰਤ ਮਾਨ ਨਹੀਂ ਛੱਡਣ ਦਿੰਦਾ, ਚਾਹੇ ਹਾਈ ਕੋਰਟ ਚਾਹੇ ਉਹਨੂੰ ਸੁਪਰੀਮ ਕੋਰਟ ਜਾਣਾ ਪੈ ਜੇ। ਕਹਿੰਦੇ ਉਹਦੇ ਕੋਲੇ ਬੰਦ ਲਿਫਾਫੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜੇ ਨੇ ਸਬੂਤ ਪਏ ਨੇ। ਜਦੋਂ ਮੈਂ ਉਹਨਾਂ ਨੂੰ ਕਿਹਾਗਾ ਕਿ ਭਾਈ ਕੇਜਰੀਵਾਲ ਜਦੋਂ ਵੋਟਾਂ ਦੇ ਸਮੇਂ ਪ੍ਰਚਾਰ ਕਰਨ ਆ ਸਕਦਾਗਾ, ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਦਿੱਲੀ ਦਾ ਪੰਜਾਬ ਦੇ ਵਿੱਚ ਆ ਸਕਦਾਗਾ, ਜਿਹੜਾ ਇੰਜੀਨੀਅਰ ਸਾਹਿਬ ਦਾ ਜਿਹੜਾ ਉਹ ਉਹਨੂੰ ਜਿਹੜਾ ਪੈਰੋਲ ਮਿਲ ਸਕਦੀ ਆ, ਕਹਿੰਦੇ ਉਹ ਹਾਈ ਆਪਣਾ ਤਿਹਾੜ ਜੇਲ੍ਹ ਦਾ ਮਾਮਲਾ, ਕਹਿੰਦੇ ਉਹ ਦਿੱਲੀ ਦਾ ਮਾਮਲਾ, ਇਹ ਕਹਿੰਦੇ ਪੰਜਾਬ ਦਾ ਮਾਮਲਾ, ਇਸ ਕਰਕੇ ਕਹਿੰਦੇ ਵੀ ਅਸੀਂ ਨਹੀਂ ਮੰਨਦੇ ਕਿ ਪੰਜਾਬ ਸਰਕਾਰ ਭਗਵੰਤ ਮਾਨ ਵੀ ਅੜਿੱਕਾ ਲਾਊਗਾ, ਅੜਿੱਕਾ ਬਣੂ ਭਗਵੰਤ ਮਾਨ, ਕਹਿੰਦੇ ਵੀ ਉਹਨੂੰ ਜਿਹੜਾ ਜ਼ਮਾਨਤ ਤੋਂ ਬਾਹਰ ਨਹੀਂ ਆਉਣ ਦੇਵੇਗਾ। ਕਹਿੰਦੇ ਉਹਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਕੁਝ ਭਰਿਆ ਹੈਗਾ। ਦੇਖੋ, ਇਹ ਤਾਂ ਹੁਣ ਜਾਂ ਤਾਂ ਲੋਕਾਂ ਨੂੰ ਪਤਾ ਗਾ ਖਾਸ ਕਰਕੇ ਫਿਰ ਕੀ ਮਨ ਦੇ ਵਿੱਚ ਭਰਿਆ ਜਾਂ ਜਾਂ ਉਹਦੇ ਜਿਹੜੇ ਨਾਲ ਰਹਿੰਦੇ ਨੇ, ਪਰ ਜਿਹੜੀ ਜ਼ਮਾਨਤ ਦੇਣੀ ਆ ਉਹ ਦੇਣੀ ਆ ਕੋਰਟ ਵੱਲੋਂ, ਇਹ ਲੈਣਾਗਾ ਕੋਰਟ ਨੇ ਡਿਸੀਜਨ ਆ, ਕਿਉਂਕਿ ਜਦੋਂ ਕਿਸੇ ਵੀ ਜ਼ਮਾਨਤ ਦੀ ਇੱਕ ਬੰਦੇ ਦੀ ਜੇ ਚਾਰ ਜਾਂ ਪੰਜ ਫੜੇ ਨੇ, ਕੋਈ ਗ੍ਰਿਫਤਾਰ ਕੀਤੇ ਨੇ, ਉਹਦਾ ਉਦਾਹਰਨ ਦਿੱਤੀ ਜਾਂਦੀ ਆ ਕਿ ਇਸ ਮਾਮਲੇ 'ਚ ਫਲਾਨਾ ਸਿੰਘ ਜਿਹੜਾ ਬਰੀ ਹੋ ਗਿਆ ਜਾਂ ਉਸ ਨੂੰ ਜ਼ਮਾਨਤ ਮਿਲ ਗਈ। ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ ਕਿ ਯੂਏਪੀਏ ਤਹਿਤ ਜਿਹੜਾ ਮਾਮਲਾ ਦਰਜ ਆ ਉਹ 'ਤੇ ਸੀਦਾ ਇੰਜੀਨੀਅਰ ਸੀ ਤੇ ਤੇ ਪਰ ਭਾਈ ਅਮ੍ਰਿਤਪਾਲ ਸਿੰਘ ਤਾਂ ਇੱਕ ਆਮ ਐਨਐਸਏ ਐਕਟ ਲੱਗਿਆ ਹੋਇਆ ਹੈਗਾ ਵੀ ਇਹਦੇ ਵਿੱਚ ਕੀ ਉਹਦੇ ਵਿੱਚ ਗੁਨਾਹ ਗਾ ਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਜ਼ਮਾਨਤ ਮਿਲੂਗੀ, ਪੱਕੀ ਮਿਲੂਗੀ। ਤਾਂ ਵੀ ਤਾਂ ਹਾਈ ਕੋਰਟ ਦੇ ਜਿਹੜਾ ਉੱਥੋਂ ਦੇ ਵਕੀਲ ਸਾਹਿਬ ਕਹਿ ਰਹੇ ਨੇ ਵੀ ਇਹਨਾਂ ਦੇ ਵਿੱਚ ਤਾਂ ਕੁਛ ਰਹਿ ਨਹੀਂ ਗਿਆ। ਉਹ ਕਹਿੰਦੇ ਤੁਸੀਂ ਵੇਖ ਲਿਓ, ਤੁਹਾਡੇ ਸਾਹਮਣੇ ਆ, ਅਖੇ ਭਗਵੰਤ ਮਾਨ ਜਿਹੜਾ ਹੈਗਾ ਗਾ ਉਹ ਅੜਿੱਕਾ ਬਣੂ, ਭਗਵੰਤ ਮਾਨ ਨਹੀਂ ਚਾਹੁੰਦਾ ਕਿ ਭਾਈ ਅਮ੍ਰਿਤਪਾਲ ਸਿੰਘ ਬਾਹਰ ਆਵੇ। ਮੈਂ ਕਿਹਾ ਕਿਉਂ ਨਹੀਂ ਚਾਹੁੰਦਾ, ਉਹਦਾ ਜਿਹੜਾ ਰੀਜਨ ਆ, ਉਹਨਾਂ ਨੇ ਚਲ ਕੁਝ ਰੀਜਨ ਦੱਸੇ ਨੇ, ਉਹ ਤੁਹਾਨੂੰ ਮੈਂ ਫੇਰ ਗੱਲਬਾਤ ਆਪਾਂ ਫੇਰ ਕਰਾਂਗੇ। ਉਹ ਤੁਹਾਨੂੰ ਜਿਹੜਾ ਉਹਨਾਂ ਨੇ ਬੰਦਿਆਂ ਨੇ, ਕਈ ਵਾਰੀ ਇਸ ਤਰ੍ਹਾਂ ਗੱਲਾਂ ਹੁੰਦੀਆਂ ਨੇ, ਨਹੀਂ ਦੱਸੀਆਂ ਜਾ ਸਕਦੀਆਂ, ਪਰ ਜਿਸ ਤਰ੍ਹਾਂ ਲੱਗਦਾ ਗਾ ਕਿ ਜੇਕਰ ਭਗਵੰਤ ਮਾਨ ਚਾਹਵੇ ਨਾ ਚਾਹਵੇ, ਪਰ ਹਾਈ ਕੋਰਟ ਦਾ ਜਿਹੜਾ ਫੈਸਲਾ ਗਾ ਉਹ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਊਗਾ। ਭਾਈ ਅਮ੍ਰਿਤਪਾਲ ਸਿੰਘ ਨੂੰ ਜ਼ਮਾਨਤ ਮਿਲੂਗੀ ਮਿਲੂਗੀ, ਬੇਸ਼ੱਕ ਉਹਦੇ ਪਰ ਆਪਣਾ ਪ੍ਰਧਾਨ ਮੰਤਰੀ ਡਿੱਕਾ ਲਾ ਲੇ, ਬੇਸ਼ੱਕ ਪੰਜਾਬ ਸਰਕਾਰ ਡਿੱਕਾ ਲਾ ਲੇ, ਪਰ ਜਿਹੜਾ ਅਧਿਕਾਰ ਆ, ਜੇਕਰ ਇਹ ਅਧਿਕਾਰ ਸਿੱਖਾਂ ਨੂੰ ਨਹੀਂ ਦਿੱਤਾ ਗਿਆ, ਭਾਈ ਅਮ੍ਰਿਤਪਾਲ ਸਿੰਘ ਨੂੰ ਜੇ ਜ਼ਮਾਨਤ ਨਹੀਂ ਦਿੱਤੀ ਜਾਂਦੀ, ਇਹਦਾ ਸਿੱਧਾ ਸਿੱਧਾ ਤੁਸੀਂ ਇਹ ਸਮਝ ਲਿਓ ਕਿ ਜਿਹੜੀਆਂ ਸਾਡੀਆਂ ਕੋਰਟਾਂ ਨੇ, ਚਾਹੇ ਉਹ ਪੰਜਾਬ ਦੀਆਂ ਨੇ, ਚਾਹੇ ਉਹ ਸਾਡੇ ਦੇਸ਼ ਦੀਆਂ ਨੇ, ਫਿਰ ਉਹ ਜਿਹੜਾ ਲੀਡਰਾਂ ਦੇ ਥੱਲੇ, ਯਾਨੀ ਕਿ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਦੇ ਥੱਲੇ ਚੱਲ ਰਹੀਆਂ ਨੇ। ਆਪਾਂ ਨੂੰ ਇਹ ਕਹਿ ਲਈਏ, ਜਦੋਂ ਇੱਕ ਯੂਏਪੀ ਤਹਿਤ ਜਿਹੜਾ ਜਿਹਤੇ ਤੁਹਾਨੂੰ ਦੱਸਿਆ ਕਿ ਪੰਜ ਸਾਲ ਤੋਂ ਲੈ ਕੇ ਉਮਰ ਕੈਦ ਹੋ ਸਕਦੀ ਹੈ ਬੰਦੇ ਨੂੰ, ਉਹ ਜਦੋਂ ਉਹ ਜ਼ਮਾਨਤ ਤੇ ਆ ਗਿਆ, ਉੱਥੇ ਮੋਦੀ ਨੇ ਨਹੀਂ ਰੌਲਾ ਪਾਇਆ, ਅਮਿਤ ਸ਼ਾਹ ਨੇ ਨਹੀਂ ਪਾਇਆ, ਤੇ ਕਹਿੰਦੇ ਜੀ ਇੱਥੇ ਰੌਲਾ ਪਾਊ ਭਗਵੰਤ ਮਾਨ। ਤੇ ਇਹ ਤਾਂ ਹੁਣ ਦੇਖੋ ਕਿ ਲੋਕਾਂ ਦੀਆਂ ਇਹ ਗੱਲਾਂ ਵਿੱਚ ਕਿੰਨੀ ਕੁ ਸੱਚਾਈ ਆ, ਜਾਂ ਕੀ ਭਗਵੰਤ ਮਾਨ ਦੇ ਜਿਹੜੇ ਬੰਦੇ ਨੇ, ਜਾਂ ਕੀ ਭਗਵੰਤ ਮਾਨ ਦੇ ਬੰਦੇ ਜਿਹੜੇ ਉਹ ਸਿੱਖ ਨਹੀਂ, ਕਿ ਉਹ ਭਗਵੰਤ ਮਾਨ ਨੂੰ ਇਸ ਤਰ੍ਹਾਂ ਕਹਿੰਦੇ ਨੇ ਕਿ ਭਾਈ ਹਾਂ ਅਮ੍ਰਿਤਪਾਲ ਸਿੰਘ ਨੂੰ ਜਿਹੜੀ ਤੁਸੀਂ ਜ਼ਮਾਨਤ ਆ ਉਹ ਨਹੀਂ ਦਿੱਤੀ ਜਾਣੀ ਚਾਹੀਦੀ ਆ ਜਾਂ ਦਿੱਤੀ ਜਾਵੇ। ਤੇ ਇਹ ਜਿਹੜੇ ਵੱਡੇ ਸਵਾਲ ਨੇ, ਕਈ ਜਿਹੜੇ ਅਹਿਮ ਸਵਾਲ ਨੇ ਜਿਹੜੇ ਲੋਕਾਂ ਨੇ ਅੱਜ ਕੀਤੇ ਨੇ, ਉਹ ਤੇ ਕਿਤੇ ਨਾ ਕਿਤੇ ਜਿਹੜਾ ਇਹ ਸੋਚਣਾ ਬਣਦਾ ਗਾ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਭਗਵੰਤ ਮਾਨ ਇੰਨੀ ਨਫ਼ਰਤ ਕਿਉਂ ਰੱਖਦਾ। ਕਾਰਨ ਬਹੁਤ ਸਾਰੇ ਨੇ, ਕਾਰਨ ਬਹੁਤ ਸਾਰੇ ਨੇ। ਤੇ ਜਿਮਨੀ ਚੋਣਾਂ ਤੇ ਇੱਕ ਕਹਿੰਦੇ ਭਾਈ ਅਮ੍ਰਿਤਪਾਲ ਸਿੰਘ ਨੂੰ ਬਾਹਰ ਨਹੀਂ ਕੱਢਣ ਦੇਵੇਗਾ, ਕਿਉਂਕਿ ਕਹਿੰਦੇ ਪਹਿਲਾਂ ਉਹ ਦੋ ਜਿੱਤ ਗਏ ਨੇ ਆਜ਼ਾਦ ਉਮੀਦਵਾਰ, ਜੇ ਕਹਿੰਦੇ ਭਾਈ ਅਮ੍ਰਿਤਪਾਲ ਸਿੰਘ ਬਾਹਰ ਆ ਗਿਆ, ਐ ਨਹੀਂ ਪਤਾ ਕਹਿੰਦੇ ਹੁੰਝੇ ਫੇਰ ਦੇਵੇ, ਜਿਹੜੀਆਂ ਜਿਮਨੀ ਚੋਣਾਂ ਸਾਰਿਆਂ ਦਾ ਜਿਹੜਾ ਫੇਰ ਬਦਲ ਹੋ ਜੇ, ਫੇਰ ਬਦਲ ਹੋ ਜੇ ਆਉਣ ਦੇ ਨਾਲ, ਜਿਹੜਾ ਪ੍ਰਚਾਰ ਦੇ ਨਾਲ। ਇਸ ਕਰਕੇ ਕਹਿੰਦੇ ਭਗਵੰਤ ਮਾਨ ਡਰਿਆ ਹੋਇਆ ਹੈਗਾ ਵੀ ਭਗਵੰਤ ਮਾਨ ਕਹਿੰਦਾ ਅੰਦਰੋਂ ਜਿਹੜੇ ਦੱਸਦੇ ਨੇ, ਜਿਹੜੇ ਸਾਡੇ ਸੂਤਰ ਦੱਸਦੇ ਨੇ, ਉਹ ਕਹਿੰਦੇ ਭਗਵੰਤ ਮਾਨ ਦੇ ਅੰਦਰ ਇਹ ਇੱਕ ਜਿਹੜੀ ਗੱਲ ਆ ਕਹਿੰਦੇ ਘਰ ਘਰ ਕਰ ਚੁੱਕੀ ਆ ਕਿ ਜੇਕਰ ਭਾਈ ਅਮ੍ਰਿਤਪਾਲ ਸਿੰਘ ਬਾਹਰ ਆਉਂਦਾ, ਜੇਕਰ ਉਹ ਬੈ- ਅੰਦਰ ਬੈਠਾ ਚਾਰ ਲੱਖ ਦੀਆਂ ਵੋਟਾਂ ਲੈ ਜਾ ਲੈ ਸਕਦਾਗਾ, ਤਾਂ ਜੇ ਬਾਹਰ ਆ ਗਿਆ, ਬਾਹਰ ਪ੍ਰਚਾਰ ਕਰਕੇ, ਤਾਂ ਆਪਣੇ ਕਹਿੰਦੇ ਉਹ ਤਿੰਨੇ ਚਾਰੇ ਬੰਦੇ ਹੋਰ ਜਿਤਾ ਲੂ, ਉਹਨਾਂ ਦਾ ਤਾਂ ਕਹਿੰਦੇ ਗਰੁੱਪ ਜਿਹੜਾ ਭਾਰੀ ਹੋ ਹੋ ਜੂ ਫਿਰ। ਇਸ ਗੱਲ ਤੋਂ ਜਿਹੜੇ ਨੇ ਸਾਰੇ ਘਬਰਾਏ ਹੋਏ ਨੇ, ਅਕਾਲੀ ਦਲ ਵੀ ਘਬਰਾਇਆ ਹੋਇਆ, ਕਾਂਗਰਸ ਵੀ ਘਬਰਾਏ ਹੋਏ ਨੇ, ਤੇ ਇਹਦੇ ਆਪਣੇ ਬੀਜੇਪੀ ਦਾ ਤਾਂ ਛੱਡੋ ਖਹਿੜਾ, ਉਹਦਾ ਤਾਂ ਨਾਂ ਕੀ ਆ, ਉਹਦਾ ਰੁੰਡ ਮੁੰਡੀ ਆ, ਤੇ ਇਹਦਾ ਤੇ ਭਗਵੰਤ ਮਾਨ ਵੀ ਘਬਰਾਇਆ ਹੋਇਆ। ਦੇਖੋ ਕਿੱਡੀ ਵੱਡੀ ਸਰਕਾਰ ਆ, ਮੁੱਖ ਮੰਤਰੀ ਆ, ਤੇ ਫਿਰ ਵੀ ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ ਤੋਂ ਐਡੀ ਘਬਰਾਹਟ, ਇੰਨਾ ਡਰ ਕਿਉਂ ਆ? ਇਸ ਕਰਕੇ ਕਹਿੰਦੇ ਉਹਨਾਂ ਤੇ ਜਿਹੜਾ ਐਨ ਐਸ ਏ ਵਧਾਇਆ ਗਾ, ਇਸ ਕਰਕੇ ਵੀ ਜਿਹੜੀਆਂ ਜਾਂ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਇਲੈਕਸ਼ਨਾਂ ਆਉਣਗੀਆਂ ਉਦੋਂ ਤੱਕ ਜਿਹੜਾ ਬੰਦੇ ਨੂੰ ਉਹ ਮਜ਼ਬੂਤ ਨਾ ਕਰ ਲੇ। ਪਰ ਕਿਤੇ ਨਾ ਕਿਤੇ ਮੈਂ ਇੱਕ ਗੱਲ ਕਰਦਾਗਾ, ਕਈ ਵਾਰੀ ਪਤਾ ਕੀ ਹੁੰਦਾ, ਲੋਕਾਂ ਦੀ ਹਮਦਰਦੀ ਜਿਹੜਾ ਅੰਦਰ ਬੈਠਿਆਂ ਨਾਲ ਜ਼ਿਆਦਾ ਹੋ ਜਾਂਦੀ ਆ, ਬਾਹਰ ਫਿਰਦਿਆਂ ਨਾਲ ਘੱਟ ਹੋ ਸਕਦੀ ਆ। ਜਿਵੇਂ ਪਹਿਲਾਂ ਦੱਸਿਆ ਕਿ ਉੱਨੀ ਸੌ ਉਨਾਨਵੇਂ ਦੇ ਵਿੱਚ ਜਦੋਂ ਸਿਮਰਨਜੀਤ ਸਿੰਘ ਮਾਨ ਦੇ ਤੇਰਾਂ ਦੇ ਤੇਰਾਂ ਐਮਪੀ ਜਿੱਤ ਗਏ ਸੀ। ਇਹ ਕੋਈ ਪਤਾ ਨਹੀਂ ਹੁੰਦਾ ਪਰਮਾਤਮਾ ਦਾ, ਲੋਕਾਂ ਦਾ, ਲੋਕਾਂ ਦੇ ਵਿੱਚ ਪਰਮਾਤਮਾ ਵਸਦਾ ਗਾ, ਲੋਕ ਡਿਸੀਜਨ ਕੀ ਲੈ ਲੈ ਲੈਣ ਮੌਕੇ ਤੇ ਆ ਕੇ। ਲੋਕ ਵੀ ਭਲੀ ਭਾਂਤ ਜਾਣਦੇ ਨੇ, ਲੋਕ ਵੀ ਗੱਲਾਂ ਇਹ ਜਿਹੜੀਆਂ ਸਾਰੀਆਂ ਆਪਾਂ ਕਰਦੇ ਹਾਂ, ਇਹ ਆਪਾਂ ਲੋਕਾਂ ਤੋਂ ਸੁਣਦੇ ਹਾਂ, ਸੱਥਾਂ 'ਚ ਬੈਠਿਆਂ ਤੋਂ ਗੱਲਾਂ ਸੁਣਦੇ ਹਾਂ ਕਿ ਜੇਕਰ ਭਗਵੰਤ ਮਾਨ ਨੇ ਇਸ ਤਰ੍ਹਾਂ ਕੀਤਾ, ਇਸ ਤਰ੍ਹਾਂ ਹੋ ਜੂ, ਇਸ ਤਰ੍ਹਾਂ ਕੀਤਾ, ਇਸ ਤਰ੍ਹਾਂ ਹੋ ਜੂਗਾ। ਇਹ ਲੋਕ ਵੀ ਡਿਸੀਜਨ ਲੈਂਦੇ ਨੇ ਵੋਟਾਂ ਦੇ ਵਿੱਚ। ਹੁਣ ਲੋਕਾਂ ਦੀ ਜਿਹੜੀ ਦਿਲਚਸਪੀ ਆ ਉਹ ਵੋਟਾਂ ਦੇ ਵਿੱਚ ਪਹਿਲਾਂ ਨਾਲੋਂ ਵਧੀ ਆ, ਘਟੀ ਨਹੀਂ। ਉਹ ਕਹਿੰਦੇ ਭਾਈ ਅਮ੍ਰਿਤਪਾਲ ਸਿੰਘ ਜੇ ਜਿੱਤ ਕੇ ਕਹਿੰਦੇ ਉਹਨੂੰ ਕਿੰਨਾ ਕੁ ਟਾਈਮ ਅੰਦਰ ਰੱਖ ਲੈਣਗੇ। ਲੋਕਾਂ ਦੀ ਜਿਹੜੀ ਇਹ ਭਾਖਿਆ ਭਾਉ ਆ, ਕਹਿੰਦੇ ਸਾਲ ਰੱਖ ਲੈਣਗੇ, ਦੋ ਸਾਲ ਰੱਖ ਲੈਣਗੇ। ਆਮ ਆਦਮੀ ਪਾਰਟੀ ਦੇ ਢਾਈ ਸਾਲ ਰਹਿ ਗਏ, ਕਹਿੰਦੇ ਢਾਈ ਸਾਲ ਤਾਂ ਫਿਰ ਅਮ੍ਰਿਤਪਾਲ ਸਿੰਘ ਦੇ ਜਿਹੜਾ ਬਚਦੇ ਨੇ, ਤਾਂ ਕਹਿੰਦੇ ਫਿਰ ਸਰਕਾਰ ਤਾਂ ਜਿਹੜੀ ਆਉਣ ਵਾਲੀ ਆ, ਹੋ ਸਕਦਾ ਕਿਸੇ ਦੀ ਹੋਰ ਬਣ ਜੇ, ਤੇ ਫਿਰ ਭਗਵੰਤ ਮਾਨ ਦਾ ਇੱਥੇ ਕੀ ਹੋ ਰਹਿ ਜੂਗਾ। ਜਿਹੜੀਆਂ ਗੱਲਾਂ ਨੇ ਬੜੀਆਂ ਵਿਚਾਰਨ ਵਾਲੀਆਂ ਗੱਲਾਂ ਨੇ, ਬੜੀਆਂ ਜਿਹੜੀਆਂ ਬਰੀਕੀ ਦੇ ਤਹਿ ਤੱਕ ਜਾਣ ਵਾਲੀਆਂ ਗੱਲਾਂ ਨੇ ਕਿ ਭਗਵੰਤ ਮਾਨ ਕਿਉਂ ਨਹੀਂ ਛੱਡ ਰਿਹਾ ਅਮ੍ਰਿਤਪਾਲ ਸਿੰਘ ਨੂੰ। ਜਾਂ ਤਾਂ ਉਹਨੂੰ ਵੋਟਾਂ ਦਾ ਜਿਹੜਾ ਡਰ ਆ ਉਹ ਸਤਾ ਰਿਹਾ ਹੈਗਾ, ਜਿਮਨੀ ਚੋਣਾਂ ਸਤਾ ਰਹੀਆਂ ਕਿ ਜਿਮਨੀ ਚੋਣਾਂ ਜਿਹੜੀਆਂ ਉਹ ਨਾ ਜਿੱਤ ਜਾਵੇ, ਕਿਉਂਕਿ ਪਹਿਲਾਂ ਉਹਨਾਂ ਦੀ ਸਰਕਾਰ ਬਣੀ ਸੀ ਉਦੋਂ ਸਿਮਰਨਜੀਤ ਸਿੰਘ ਮਾਨ ਆ ਜਿਹੜਾ ਸੰਗਰੂਰ ਤੋਂ ਜਿਹੜਾ ਉਹ ਐਮਪੀ ਜਿੱਤ ਗਏ ਸੀ। ਸਰਕਾਰ ਨੂੰ ਥੋੜ੍ਹਾ ਟਾਈਮ ਹੀ ਹੋਈ ਬਣਿਆ ਨੂੰ, ਤੇ ਉਸ ਤੋਂ ਬਾਅਦ ਇਲੈਕਸ਼ਨ ਉਹ ਥੋੜ੍ਹੇ ਟਾਈਮ ਬਾਅਦ ਹੁੰਦੀ ਹੈ ਜਦੋਂ ਉਦੋਂ ਭਗਵੰਤ ਮਾਨ ਜਿਹੜਾ ਅਸਤੀਫਾ ਦੇ ਦਿੰਦਾ ਐਮਪੀ ਸੀਟ ਤੋਂ। ਪਰ ਬਾਅਦ ਦੇ ਵਿੱਚ ਜਿਹੜਾ ਚੌਵੀ ਦੇ ਵਿੱਚ ਸਿਮਰਨਜੀਤ ਮਾਨ ਹਾਰ ਜਾਂਦਾ, ਉਹਦੇ ਖਾਸੇ ਰੀਜਨ ਨੇ, ਉਹਦੇ ਕਈ ਕਾਰਨ ਨੇ। ਸਿਮਰਨਜੀਤ ਮਾਨ ਦੇ ਆਪ ਦੇ ਕਾਰਨ ਉਹ ਹਰਿਆਗਾ, ਨਾ ਕਿ ਉਹ ਲੋਕਾਂ ਨੇ ਹਰਾਇਆਗਾ।
ਤੇ ਕਹਿਣ ਦਾ ਭਾਵ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਹੁਣ ਜ਼ਮਾਨਤ ਦੇ ਉੱਤੇ ਜਿਹੜਾ ਵੱਡਾ ਸਵਾਲੀਆ ਚਿੰਨ੍ਹ ਜਿਹੜਾ ਅੱਜ ਲੋਕਾਂ ਤੋਂ ਜਿਹੜਾ ਸਾਡੇ ਸੂਤਰਾਂ ਤੋਂ ਜਿਹੜਾ ਹੈਗਾ ਗਾ ਵੱਡਾ ਖੜਾ ਕਰ ਦਿੱਤਾ। ਤੇ ਪਰ ਅਸੀਂ ਤਾਂ ਦਾਅਵੇ ਨਾਲ ਅੱਜ ਵੀ ਠੋਕ ਕੇ ਵਜਾ ਕੇ ਕਹਿੰਦੇ ਆ ਕਿ ਭਾਈ ਅਮ੍ਰਿਤਪਾਲ ਸਿੰਘ ਇੱਕ ਸੌ ਇੱਕ ਪਰਸੈਂਟ ਬਾਹਰ ਆਵੇਗਾ, ਉਹਨੂੰ ਜ਼ਮਾਨਤ ਮਿਲਣੀ ਮਿਲਣੀ ਆ, ਕਿਉਂਕਿ ਇੱਕ ਤਾਂ ਉਹ ਐਮਪੀ ਨੇ ਖਡੂਰ ਸਾਹਿਬ ਤੋਂ, ਦੂਜੇ ਉਹਦੇ ਬੰਦੇ ਜਿਹੜੇ ਨੇ ਵੋਟਾਂ ਵਿੱਚ ਜੇ ਖੜੇ ਹੁੰਦੇ ਨੇ, ਦੋ ਦਾ ਤਾਂ ਐਲਾਨ ਕਰ ਹੀ ਦਿੱਤਾ, ਭਾਈ ਮਨਦੀਪ ਸਿੱਧੂ, ਭਾਈ ਦੀਪ ਸਿੱਧੂ ਦਾ ਭਰਾ ਗਿੱਦੜਬਾਹਾ ਤੋਂ, ਤੇ ਬਰਨਾਲੇ ਤੋਂ ਭਾਈ ਕੁਲਵੰਤ ਸਿੰਘ ਰਾਓਕੇ, ਇਹ ਦੋ ਬੰਦੇ ਤਾਂ ਕਲੀਅਰ ਹੀ ਨੇ। ਤੇ ਜੇ ਬਾਕੀਆਂ ਦਾ ਐਲਾਨ ਕਰ ਦਿੰਦਾ ਅੰਮ੍ਰਿਤਪਾਲ ਛੇਤੀ ਤਾਂ ਫਿਰ ਉਹਦੀ ਜ਼ਮਾਨਤ ਨੂੰ ਕੋਈ ਨਹੀਂ ਰੋਕ ਸਕਦਾ। ਤੇ ਭਗਵੰਤ ਮਾਨ, ਚਲੋ ਇਹ ਲੋਕਾਂ ਨੇ ਦੇਖਣਾਗਾ ਕਿ ਕਿਹਦੇ ਹੱਕ ਵਿੱਚ ਵੋਟ ਦਿੰਦੇ ਆ, ਕਿਹਨੂੰ ਨਹੀਂ ਪਾਉਂਦੇ, ਇਹ ਲੋਕਾਂ ਉੱਤੇ ਫੈਸਲਾ ਗਾ। ਲੋਕਾਂ ਨੂੰ ਹੱਕ ਆ, ਅਧਿਕਾਰ ਆ, ਬੋਲਣ ਦਾ ਅਧਿਕਾਰ ਆ, ਬਰਾਬਰ ਦੀ ਆਜ਼ਾਦੀ ਆ, ਸਾਰੇ ਲੋਕਾਂ ਨੂੰ ਗੱਲ ਕਹਿਣ ਦਾ ਵੀ ਅਧਿਕਾਰ ਆ, ਵੋਟ ਪਾਉਣ ਦਾ ਵੀ ਕਿਸੇ ਨੂੰ ਮਰਜ਼ੀ ਪਾਉਣ ਨਾ ਪਾਉਣ, ਇਹ ਵੀ ਵੱਡਾ ਅਧਿਕਾਰ ਆ। ਜਿਹੜਾ ਮੈਂ ਤੁਹਾਨੂੰ ਅੱਜ ਗੱਲਾਂ ਕਹੀਆਂ ਨੇ ਭਗਵੰਤ ਮਾਨ ਬਾਰੇ, ਜਿਹੜੀਆਂ ਭਗਵੰਤ ਮਾਨ ਜਾਂ ਇਹ ਸੋਚਦਾ ਜਾਂ ਉਹਦੀ ਪਾਰਟੀ ਸੋਚਦੀ ਆ ਜਾਂ ਫਿਰ ਲੋਕ ਖੁੰਢਾਂ ਤੇ ਬੈਠੇ ਇਹ ਗੱਲਾਂ ਸੋਚਦੇ ਨੇ, ਕਿਤੇ ਨਾ ਕਿਤੇ ਜਿਹੜੀਆਂ ਗੱਲਾਂ ਨੇ ਪਾਰਟੀ ਦੇ ਵਿੱਚੋਂ ਜਿਹੜੀਆਂ ਬਾਹਰ ਆਉਂਦੀਆਂ ਨੇ, ਇਹ ਤਾਂ ਜਾ ਕੇ ਗੱਲਾਂ ਜਿਹੜੀਆਂ ਬਣਦੀਆਂ ਨੇ। ਤੁਸੀਂ ਆਪਣੇ ਜਿਹੜੇ ਕਿ ਇੱਕ ਤਾਂ ਇਹ 'ਤੇ ਪੂਰੇ ਕਮੈਂਟ ਲਿਖਣੇ ਨੇ ਵੀਡੀਓ ਤੇ ਕਿ ਕੀ ਆਪਣੇ ਅਮ੍ਰਿਤਪਾਲ ਸਿੰਘ ਤੇ ਭਗਵੰਤ ਮਾਨ ਜਿਹੜਾ ਗਾ ਉਹਦੇ ਬਰਾਬਰ ਖੜਾ ਹੋਵੇਗਾ, ਉਹਦੀ ਜ਼ਮਾਨਤ ਨੂੰ ਲੈ ਕੇ ਅੜਿੱਕਾ ਬਣੇਗਾ। ਇੱਕ ਤਾਂ ਇਹ ਸਵਾਲ ਆ। ਦੂਜਾ ਸਵਾਲ ਇਹ ਆ ਕਿ ਭਗਵੰਤ ਮਾਨ ਨੂੰ ਜਿਹੜਾ ਕਿਤੇ ਨਾ ਕਿਤੇ ਵੋਟਾਂ ਦਾ ਡਰ ਸਤਾ ਰਿਹਾ ਕਿ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਜੇਕਰ ਬਾਹਰ ਆ ਗਿਆ, ਅੰਦਰ ਬੈਠਾ ਜਿੱਤ ਗਿਆ, ਚਾਰ ਲੱਖ ਵੋਟ ਪੈ ਗਈ, ਤੇ ਜੇਕਰ ਬਾਹਰ ਆ ਗਿਆ ਤੇ ਸਾਰੀਆਂ ਸੀਟਾਂ ਨਾ ਲੈ ਜੇ ਤਿੰਨੇ ਚਾਰ ਜਿੰਨੀਆਂ ਜਿਮਨੀ ਚੋਣਾਂ ਹੋਣਗੀਆਂ, ਕਿ ਇਹ ਡਰ ਸਤਾ ਰਿਹਾ। ਤੇ ਕਈ ਹੋਰ ਰੀਜਨ ਨੇ, ਕੀ ਉਹਨਾਂ ਦੇ ਕਾਰਨ ਨੇ, ਕੀ ਵੀ ਇਹ ਲੋਕ ਕਿਉਂ ਕਹਿ ਰਹੇ ਨੇ ਕਿ ਭਗਵੰਤ ਮਾਨ ਅਮ੍ਰਿਤਪਾਲ ਨੂੰ ਨਹੀਂ ਜ਼ਮਾਨਤ ਮਿਲਣ ਦੇਵੇਗਾ। ਇਹ ਲੋਕਾਂ ਦਾ ਅੱਜ ਦਾ ਸਵਾਲ ਹੈ, ਇਹ ਵੱਡਾ ਸਵਾਲ ਆ। ਇਹ ਬੜਾ ਇੱਕ ਆਪਾਂ ਇਹ ਕਹਿ ਦਈਏ ਕਿ ਵੀ ਪਾਰਟੀ ਦੇ ਵਿੱਚੋਂ ਭਗਵੰਤ ਮਾਨ ਦੇ ਕੋਲੋਂ ਸਵਾਲ ਜਿਹੜਾ ਉੱਭਰ ਕੇ ਜਿਹੜਾ ਇਹ ਬਾਹਰ ਆਇਆਗਾ, ਆਪਾਂ ਇਹ ਗੱਲ ਕਹਿ ਲਈਏ। ਤੇ ਤੁਸੀਂ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਤੁਸੀਂ ਵੇਖਦੇ ਰਹੋ ਪੰਜਾਬੀ ਵਿਰਸਾ ਟੀਵੀ। ਮੈਂ ਹਾਂ ਮੱਖਣ ਸਿੰਘ ਉੱਭਾ।